ਤਾਂ ਸਰ, ਕਿਸ ਤਰੀਕੇ ਦੇਖਦੇ ਹੋ ਕਿ ਬੇਅਦਬੀ ਖਿਲਾਫ ਬਿੱਲ ਲਿਆਂਦਾ ਗਿਆ, ਪਹਿਲਾਂ ਪੰਜਾਬ ਕੈਬਨਿਟ ਦੇ ਵਿੱਚ ਪਾਸ ਹੁੰਦਾ ਤੇ ਉਸ ਤੋਂ ਬਾਅਦ ਅੱਜ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ, ਕਿਸ ਤਰੀਕੇ ਦੇਖਦੇ ਹੋ?
ਪਹਿਲਾਂ ਤੁਸੀਂ ਸੈਸ਼ਨ ਵਧਾ ਕੇ ਫੈਸਲਾ ਕੀਤਾ ਕਿ ਹੁਣ ਆਪਾਂ ਲਿਆਉਣਾ, ਫਿਰ ਇਹ ਸੀਗਾ ਕਿ ਲਿਆ ਕੇ ਪੇਸ਼ ਕਰ ਦੇਣਾ, ਪਾਸ ਨਹੀਂ ਕਰਾਉਣਾ।
ਹੂੰ।
ਪਾਸ ਕਰਾਉਣ ਲਈ ਆਪਾਂ ਕਮੇਟੀ ਕੋਲ ਪਹਿਲਾਂ ਭੇਜਾਂਗੇ, ਉਧਰੋਂ ਰਾਏ ਜੋ ਆਊਗੀ ਫਿਰ ਉਹਦੇ ਹਵਾਲੇ ਨਾਲ ਸੋਧ ਕਰਕੇ ਉਹਨੂੰ ਪਾਸ ਕਰਾਂਗੇ। ਪਰ ਤੁਸੀਂ ਇਹ ਸ਼ਨੀ ਐਤਵਾਰ ਦੇ ਵਿੱਚ ਫੈਸਲਾ ਕਰ ਲਿਆ ਕਿ ਨਹੀਂ, ਆਪਾਂ ਪੇਸ਼ ਕਰੋ ਤੇ ਪਾਸ ਕਰੋ।
ਹੂੰ।
ਜਾਂ ਬੇਅਦਬੀ ਦੇ ਮਾਮਲੇ ਦੇ ਵਿੱਚ ਅਪਰਾਧੀ ਨੂੰ ਸਜ਼ਾ ਦਿਵਾਉਣ ਵਾਲੇ ਬਿੱਲ ਤੇ
ਹੂੰ। ਹੂੰ।
ਜੇ ਤਾਂ ਘਟਨਾਵਾਂ ਤੇ ਹੋਣੀ ਹੈ ਫਿਰ ਤਾਂ ਪਹਿਲੇ ਦਿਨ ਤੋਂ ਸ਼ੁਰੂ ਕਰਦੇ।
ਬਿਲਕੁਲ ਜੀ।
ਜੇ ਬਿੱਲ ਦੇ ਉੱਤੇ ਹੋਣੀ ਹੈ ਤਾਂ ਬਿੱਲ ਦਾ ਖਰੜਾ ਵਿਰੋਧੀ ਧਿਰਾਂ ਨੂੰ ਦੇਣਾ ਵੀ ਹੁੰਦਾ, ਆਪਣੇ ਐਮਐਲਏ ਮੰਤਰੀਆਂ ਨੂੰ ਦੇਣਾ ਵੀ ਹੁੰਦਾ। ਐਦਾਂ ਨਹੀਂ ਹੁੰਦਾ ਕਾਨੂੰਨ ਦੇ ਵਿੱਚ, ਜਿਹੜਾ ਦੋਸ਼ੀ ਹੈ ਉਸ ਦੇ ਉੱਤੇ ਤੁਸੀਂ ਕਾਰਵਾਈ ਕਰ ਸਕਦੇ ਹੋ, ਜਾਂ ਜਿਹੜਾ ਦੋਸ਼ੀ ਦੇ ਵਿੱਚ ਭੂਮਿਕਾ ਨਿਭਾ ਸਕਦਾ ਉਹਦੇ ਤੇ ਕਾਰਵਾਈ ਕਰ ਸਕਦੇ ਹੋ। ਸੋ ਇਸ ਲਈ ਫਿਰ ਉਸ ਉਸ ਮੱਦ ਨੂੰ ਤਾਂ ਸ਼ਾਮਲ ਨਹੀਂ ਕੀਤਾ, ਪਰ ਇਹ ਚੀਜ਼ਾਂ ਨਾਲ ਆ ਗਈਆਂ। ਹੈਂ, ਮਤਲਬ ਕਿ ਕੋਈ ਵੀ ਧਿਰ ਖੜੀ ਹੋ ਕੇ ਕਹੇ ਜੀ ਤਾਂ ਸਾਡਾ ਉਹ ਮਤਲਬ ਕਿ ਜਿਵੇਂ ਉਹ ਇੱਕ ਬਾਬੇ ਨੂੰ ਉਹਨਾਂ ਨੇ ਚੋਰ ਲਾਇਆ ਵਾ, ਫਰਿੱਜ ਚ ਲਾਇਆ ਵਾ ਅਜੇ ਤੱਕ, ਹੈ ਨਾ, ਹੈਂ, ਉਹ ਉਹ ਉੱਥੇ ਵਾਲੇ ਕਹਿਣ ਜੀ ਸਾਡਾ ਇਹ ਗ੍ਰੰਥ ਹੈ ਜੀ, ਕੱਲ੍ਹ ਨੂੰ ਰਾਮ ਰਹੀਮ ਕਹੇ ਜੀ ਮੇਰਾ ਤਾਂ ਇਹ ਗ੍ਰੰਥ ਹੈ ਜੀ, ਤੇ ਤੁਸੀਂ ਉਹਨਾਂ ਨੂੰ ਮੰਨੋਗੇ?
ਜੀ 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 ਬਿਲਕੁਲ।
ਹੂੰ।
ਕਿ ਜਿਹੜੇ ਕੇਸ ਚੱਲਦੇ ਨੇ ਬਹਿਬਲ ਕਲਾਂ ਜਾਂ ਬਰਗਾੜੀ ਦਾ ਜਾਂ ਜਿੰਨੇ ਵੀ ਹੋਰ ਬੇਅਦਬੀਆਂ ਹੋਈਆਂ ਨੇ ਕਿਸੇ ਵੀ ਧਰਮ ਦੀਆਂ, ਕਿ ਉਹਨਾਂ ਨੂੰ ਵੀ ਕਿਸੇ ਤਰੀਕੇ ਦੀ ਜਿਹੜਾ ਕੇਸਾਂ ਨੂੰ ਹੱਲ ਕਰਨ ਦੇ ਵਿੱਚ ਇਸ ਬਿੱਲ ਦੀ ਜਿਹੜੀ ਸਹਾਇਤਾ ਮਿਲ ਸਕਦੀ ਹੈ? ਜੀ।
ਉਹ ਸਾਡੀ ਇਸ ਭਾਵਨਾ ਨੂੰ ਜਾਣਦੀਆਂ, ਉਹਨੂੰ ਵੋਟਾਂ 'ਚ ਤਬਦੀਲ ਕਰਦੀਆਂ। ਇਹਨਾਂ ਬੇਅਦਬੀਆਂ ਔਰ ਨਸ਼ੇ ਵਾਲੇ ਮਸਲਿਆਂ ਤੇ ਹੀ, ਕਿਉਂਕਿ ਇੱਕ ਪਾਸੇ ਸਾਡੀ ਧਾਰਮਿਕ ਭਾਵਨਾ, ਦੂਏ ਪਾਸੇ ਸਾਡੀ ਆਪਣੀ ਧੀਆਂ ਪੁੱਤਾਂ ਨਾਲ ਮੋਹ ਹੈ।
ਬਿਲਕੁਲ ਜੀ। ਜੀ।
ਤੇ ਸਾਢੇ ਤਿੰਨ ਸਾਲ ਇਹਨਾਂ ਦੇ ਵੀ ਲੰਘ ਗਏ।
ਜੀ।
ਯੁੱਧ ਨਸ਼ਿਆਂ ਵਿਰੁੱਧ ਹਵਾ ਹੀ ਨਿਕਲੀ ਹੋਈ ਹੈ, ਸਭ ਨੂੰ ਪਤਾ ਹੈ।
ਬਿਲਕੁਲ ਜੀ।
ਇਹ ਸਿੱਖਿਆ ਕ੍ਰਾਂਤੀ ਹੋਇਆ, ਹੋਰ ਕੁਝ ਨਹੀਂ ਉਹ ਚੋਂ ਕੱਢਣ ਨੂੰ।
ਹੂੰ।
ਇੱਥੋਂ ਤੱਕ ਕਿ ਸੁਖਪਾਲ ਖਹਿਰਾ ਨੇ ਤਾਂ ਹੱਥ ਖੜੇ ਕਰਕੇ ਇਹ ਵੀ ਗੱਲ ਅਖਵਾਈ ਕਿ ਜਿਹੜੇ ਸਾਡੀ ਸਰਕਾਰ ਸਤਾਈ ਦੇ ਵਿੱਚ ਆਉਂਦੀ ਹੈ ਤਾਂ ਅਸੀਂ ਜਿਹੜਾ ਲੈਂਡ ਪੂਲਿੰਗ ਨੂੰ ਰੱਦ ਕਰਾਂਗੇ। ਇਸ ਨੂੰ ਕਿਸ ਤਰੀਕੇ ਦੇਖਦੇ ਹੋ?
ਕੀ ਕਾਂਗਰਸ ਨੂੰ ਦੇਰ ਨਾਲ ਸਮਝ ਆਈ, ਜਾਂ ਕਾਂਗਰਸ ਦੇਖ ਰਹੀ ਸੀ ਕਿ ਵੀ ਸਾਡਾ ਸ਼ਹਿਰੀ ਵੋਟ ਨਾਲ ਨਾਰਾਜ਼ ਹੋ ਜਾਵੇ, ਸਾਡਾ ਵਪਾਰੀ ਵੋਟ ਨਾਲ ਨਾਰਾਜ਼ ਹੈ ਨਾਰਾਜ਼ ਹੋ ਜਾਵੇ, ਕਾਰਪੋਰੇਟ ਘਰਾਣਾ ਅਸੀਂ ਨਾਰਾਜ਼ ਨਾ ਕਰ ਬੈਠੀਏ।
ਹੂੰ।
ਪਰ ਜਦੋਂ ਲੱਗਿਆ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਵਾਲਾ ਮੁੱਦਾ ਹਵਾ ਲੈ ਰਿਹਾ, ਇਹ ਮੁੱਦਾ ਬੜਾ ਹੋ ਰਿਹਾ, ਫਿਰ ਉਵੇਂ ਹੀ ਹੈ ਜਿਵੇਂ ਨਾ ਸਾਰੀਆਂ ਧਿਰਾਂ ਨੇ ਤਿੰਨ ਖੇਤੀ ਕਾਨੂੰਨ ਦੇ ਮਸਲੇ ਤੇ ਲੱਗੇ ਅੰਦੋਲਨ ਨੂੰ ਸਮਰਥਨ ਕੀਤਾ ਸੀ।
ਹੂੰ। ਹੂੰ। ਹੂੰ।
ਠੀਕ ਆ, ਅੱਜ ਰਾਜਾ ਵੜਿੰਗ ਜੀ ਟਰੈਕਟਰ ਚਲਾ ਕੇ ਲੈ ਕੇ ਗਏ, ਗੱਲਾਂ ਕੀਤੀਆਂ, ਸੁਖਜਿੰਦਰ ਰੰਧਾਵਾ ਬੋਲੇ, ਸਾਰਾ ਧੜਾ ਹਾਜ਼ਰ ਸੀ, ਪਰ ਲੋਕ ਤਾਂ ਲੱਭ ਰਹੇ ਸੀ ਭਾਰਤ ਭੂਸ਼ਣ ਆਸ਼ੂ ਕਿੱਥੇ ਹੈ, ਚਰਨਜੀਤ ਚੰਨੀ ਕਿੱਥੇ ਹੈ, ਹੈ ਨਾ, ਤੇ ਪ੍ਰਗਟ ਸਿੰਘ ਕਿੱਥੇ ਹੈ, ਉਹ ਧੜਾ ਫਿਰ ਗਾਇਬ ਸੀ।
ਹੂੰ। ਹੂੰ।
ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਖਾਸ ਪ੍ਰੋਗਰਾਮ ਇੱਕ ਵਾਰ ਫਿਰ ਤੋਂ ਲੈ ਕੇ ਹਾਜ਼ਰ ਹਾਂ, ਜਾਣੋ ਅਸਲ ਸੱਚ ਖਾਸ ਪ੍ਰੋਗਰਾਮ ਦੇ, ਜਿਸ ਦੇ ਵਿੱਚ ਕਿ ਦਿਨ ਭਰ ਦੇ ਕੁਝ ਖਾਸ ਮੁੱਦਿਆਂ ਦੇ ਉੱਪਰ, ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਅੱਜ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਚੱਲ ਰਿਹਾ ਸੀ ਤੇ ਉਸ ਸੈਸ਼ਨ ਦੇ ਵਿੱਚ ਬੇਅਦਬੀ ਖਿਲਾਫ ਜਿਹੜਾ ਬਿੱਲ ਲਿਆਂਦਾ ਗਿਆ, ਉਸ ਉਹ ਬਿੱਲ ਨੂੰ ਜਿਹੜਾ ਪਹਿਲਾਂ ਪੰਜਾਬ ਕੈਬਨਿਟ ਦੀ ਬੈਠਕ ਦੇ ਵਿੱਚ ਪਾਸ ਕਰਕੇ ਲਿਆਂਦਾ ਗਿਆ, ਪਰ ਉਸ ਬਿੱਲ ਦੇ ਉੱਪਰ ਹਾਲਾਂਕਿ ਜਿਹੜਾ ਭਲਕੇ ਜਿਹੜੀ ਚਰਚਾ ਕੀਤੀ ਜਾਣੀ ਹੈ। ਹਾਲਾਂਕਿ ਸੀਐਮ bhagwant mann ਨੇ ਕਾਫੀ ਕਿਹਾ ਕਿ ਵਿਰੋਧੀ ਧਿਰ ਇਸ ਦੇ ਉੱਪਰ ਜਿਹੜੀ ਆਪਦੀ ਜਿਹੜੀ ਪੂਰੀ ਤਿਆਰੀ ਕਰਕੇ ਆਵੇ ਬਹਿਸ ਨੂੰ ਲੈ ਕੇ। ਤੇ ਇਸੇ ਦੇ ਵਿਚਾਲੇ ਜਿਹੜਾ ਇੱਕ ਵੱਡੀ ਖਬਰ ਇਹ ਵੀ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦਾ ਮਸਲਾ ਚੱਲਦਾ, ਉਸ ਨੂੰ ਲੈ ਕੇ ਕਾਂਗਰਸ ਨੇ ਹੱਲਾ ਬੋਲ ਪ੍ਰਦਰਸ਼ਨ ਕੀਤਾ, akali dal ਨੇ ਆਪਣਾ ਜਿਹੜਾ ਉਹ ਪ੍ਰਦਰਸ਼ਨ ਆ ਉਹ ਅੱਗੇ ਜਿਹੜਾ ਪੋਸਟਪੋਨ ਕਰਤਾ। ਪਰ ਜਿੱਥੇ ਤਖਤਾਂ ਦੇ ਵਿਚਾਲੇ ਇੱਕ ਜਿਹੜਾ ਕਹਿ ਦਈਏ ਕਿ ਮਸਲਾ ਚੱਲ ਰਿਹਾ ਸੀ, ਆਪਸ ਦੇ ਵਿੱਚ ਜਿੱਦ ਚੱਲ ਰਹੀ ਸੀ ਕਿ ਇਧਰੋਂ ਫੈਸਲਾ ਸੁਣਾਇਆ ਜਾਂਦਾ ਸੀ, ਉਧਰੋਂ ਕੈਂਸਲ ਕਰ ਦਿੱਤਾ ਜਾਂਦਾ ਸੀ, ਉਹ ਫੈਸਲਾ ਵੀ ਅੱਜ ਜਿਹੜਾ ਉਹ ਮਸਲਾ ਵੀ ਨਿਬੜ ਗਿਆ। ਜਿਹੜਾ ਤਖਤਾਂ ਵਿਚਾਲੇ ਵਿਵਾਦ ਛਿੜਿਆ ਸੀ ਉਹ ਖਤਮ ਹੋ ਚੁੱਕਿਆ। ਇਹਨਾਂ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰ ਦਿੰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਸਰ ਕਿਸ ਤਰੀਕੇ ਦੇਖਦੇ ਹੋ ਕਿ ਬੇਅਦਬੀ ਖਿਲਾਫ ਬਿੱਲ ਲਿਆਂਦਾ ਗਿਆ, ਪਹਿਲਾਂ ਪੰਜਾਬ ਕੈਬਨਿਟ ਦੇ ਵਿੱਚ ਪਾਸ ਹੁੰਦਾ ਤੇ ਉਸ ਤੋਂ ਬਾਅਦ ਅੱਜ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ, ਕਿਸ ਤਰੀਕੇ ਦੇਖਦੇ ਹੋ?
ਬਿਲਕੁਲ ਜੀ, ਇਸ ਦੀ ਚਰਚਾ ਆਪਾਂ ਇਸ ਇਜਲਾਸ ਦੇ ਨਾਲ ਹੀ ਕਰ ਰਹੇ ਸੀਗੇ ਕਿ ਇਸ ਇਜਲਾਸ ਨੂੰ ਬੁਲਾਉਣ ਦਾ ਮਕਸਦ ਅਸਲ ਦੇ ਵਿੱਚ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਮਤਲਬ ਕਿ ਬਿੱਲ ਲਿਆਉਣਾ ਹੀ ਸੀਗਾ।
ਹੂੰ
ਅਸਲ ਦੇ ਵਿੱਚ ਜਿਹੜਾ ਵੀ ਵਿਸ਼ੇਸ਼ ਇਜਲਾਸ ਹੁੰਦਾ ਉਹਦਾ ਕੋਈ ਵਿਸ਼ੇਸ਼ ਟਾਸਕ ਹੁੰਦਾ, ਨਹੀਂ ਤਾਂ ਰੂਟੀਨ ਵਾਲੇ ਤੁਹਾਡੇ ਕੋਈ ਇਜਲਾਸ ਹੁੰਦੇ ਨੇ, ਉਹ 'ਚ ਸਾਰੇ ਬਾਕੀ ਕੰਮ ਹੋਣੇ ਹੁੰਦੇ ਨੇ।
ਜੀ ਹੂੰ
ਸੋ ਇਸ ਇਜਲਾਸ ਦਾ ਮਕਸਦ ਵੀ ਮੰਨਿਆ ਹੀ ਜਾ ਰਿਹਾ ਸੀ ਕਿ ਦੋ ਦਿਨ ਦਾ ਜਿਹੜਾ ਇਜਲਾਸ ਵਿਸ਼ੇਸ਼ ਬੁਲਾਇਆ ਗਿਆ, ਉਹਦੇ ਵਿੱਚ ਇਹ ਸੀਗਾ ਕਿ ਇੱਕ ਨਸ਼ਿਆਂ ਦੇ ਮੁੱਦੇ ਤੇ ਤੇ ਦੂਸਰਾ ਬੇਅਦਬੀ ਵਾਲੇ ਮੁੱਦੇ, ਇਹਨਾਂ ਦੋਵਾਂ ਦੇ ਉੱਤੇ ਗੱਲ ਹੋਊਗੀ, ਨਸ਼ਿਆਂ ਤੇ ਗੱਲ ਹੋਊਗੀ ਤੇ ਬੇਅਦਬੀ ਵਾਲੇ ਮੁੱਦੇ ਤੇ ਬਿੱਲ ਆਊਗਾ।
ਹੂੰ ਹੂੰ ਹੂੰ
ਪਰ ਜਦੋਂ ਜਿਸ ਦਿਨ ਪਹਿਲਾ ਦਿਨ ਸੀ ਉਸ ਦਿਨ ਤੱਕ ਆਉਂਦਿਆਂ ਆਉਂਦਿਆਂ ਪੰਜਾਬ ਸਰਕਾਰ ਦਾ ਮਨ ਬਦਲ ਗਿਆ ਕਿ ਆਪਾਂ ਬੇਅਦਬੀ ਵਾਲੇ ਬਿੱਲ ਲਿਆਉਣ ਤੋਂ ਹੱਥ ਪਿਛਾਂਹ ਖਿੱਚ ਲਿਆ ਸੀ ਸਰਕਾਰ ਨੇ,
ਜੀ ਹੂੰ
ਤੇ ਲਗਭਗ ਇਸ ਨੂੰ ਅਜੇ ਉਹ ਰੋਕਣਾ ਚਾਹੁੰਦੇ ਸੀ, ਦਿੱਲੀ ਵਾਲਿਆਂ ਦੇ ਆਕਾਵਾਂ ਦੇ ਹੁਕਮ ਹੋਣੇ, ਜੋ ਵੀ ਹੋਣਾ ਕੁਛ, ਪਰ ਚੱਲਦੇ ਸੈਸ਼ਨ ਦੌਰਾਨ ਫਿਰ ਮਨ ਬਣ ਗਿਆ।
ਹੂੰ ਜੀ ਹੂੰ
ਤੇ ਇਸੇ ਲਈ ਸਭ ਨੇ ਸੁਣਿਆ ਕਿ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਦੀ ਬੈਠਕ ਤੋਂ ਬਾਅਦ ਵੀ ਪਿਛਲੀ ਵਾਰ ਵੀ ਪ੍ਰੈਸ ਕਾਨਫਰੰਸ 'ਚ ਐਲਾਨ ਕੀਤਾ ਸੀ ਕਿ ਵੀ ਅਸੀਂ ਜੇ ਬਿੱਲ ਲਿਆਵਾਂਗੇ ਵੀ ਤੇ ਖਰੜਾ ਜੇ ਚੱਲ ਰਿਹਾ, ਜੇ ਖਰੜਾ ਬਣ ਵੀ ਗਿਆ, ਜੇ ਅਸੀਂ ਪੇਸ਼ ਵੀ ਕਰਤਾ ਤਾਂ ਉਹਨੂੰ ਪਾਸ ਨਹੀਂ ਕਰਾਵਾਂਗੇ, ਅਸੀਂ ਕਮੇਟੀ ਨੂੰ ਭੇਜ ਦਿਆਂਗੇ ਤੇ ਕਮੇਟੀ ਫਿਰ ਸਾਰੇ ਧਰਮਾਂ ਦੇ ਨੁਮਾਇੰਦਿਆਂ ਨਾਲ, ਸਾਰੀਆਂ ਧਿਰਾਂ ਨਾਲ ਰਾਏ ਕਰੂਗੀ, ਉਹ ਤੋਂ ਬਾਅਦ ਅਗਲੀ ਵਾਰ ਫਿਰ ਇਹਨੂੰ ਪਾਸ ਕਰ ਲਾਂਗੇ, ਗੱਲ ਹੋਈ।
ਹੂੰ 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 ਜੀ ਹੂੰ
ਪਰ ਜਿਵੇਂ ਅੱਜ ਕੈਬਨਿਟ ਦੀ ਬੈਠਕ 'ਚ ਇਹਨੂੰ ਲੈ ਕੇ ਆਏ, ਜਿਵੇਂ ਪਿਛਲੇ ਦਿਨੀ ਦੋ ਦਿਨਾਂ ਦਾ ਸੈਸ਼ਨ ਵਧਾਇਆ ਤੇ ਫਿਰ ਅੱਜ ਜਿਵੇਂ ਪੇਸ਼ ਕਰਕੇ ਨਾਲ ਹੀ ਪਾਸ ਕਰਾਉਣ ਦੀ ਕਵਾਇਦ ਹੋਈ, ਇਹਦਾ ਮਤਲਬ ਫਿਰ ਅੱਜ ਸ਼ਨੀ ਐਤਵਾਰ ਦੇ ਦਿਨਾਂ 'ਚ ਫੈਸਲਾ ਪਲਟਿਆ।
ਹੂੰ। ਜੀ। ਜੀ।
ਪਹਿਲਾਂ ਤੁਸੀਂ ਸੈਸ਼ਨ ਵਧਾ ਕੇ ਫੈਸਲਾ ਕੀਤਾ ਕਿ ਹੁਣ ਆਪਾਂ ਲਿਆਉਣਾ, ਫਿਰ ਇਹ ਸੀਗਾ ਕਿ ਲਿਆ ਕੇ ਪੇਸ਼ ਕਰ ਦੇਣਾ, ਪਾਸ ਨਹੀਂ ਕਰਾਉਣਾ।
ਹੂੰ।
ਪਾਸ ਕਰਾਉਣ ਲਈ ਆਪਾਂ ਕਮੇਟੀ ਕੋਲ ਪਹਿਲਾਂ ਭੇਜਾਂਗੇ, ਉਧਰੋਂ ਰਾਏ ਜੋ ਆਊਗੀ ਫਿਰ ਉਹਦੇ ਹਵਾਲੇ ਨਾਲ ਸੋਧ ਕਰਕੇ ਉਹਨੂੰ ਪਾਸ ਕਰਾਂਗੇ। ਪਰ ਤੁਸੀਂ ਇਹ ਸ਼ਨੀ ਐਤਵਾਰ ਦੇ ਵਿੱਚ ਫੈਸਲਾ ਕਰ ਲਿਆ ਕਿ ਨਹੀਂ, ਆਪਾਂ ਪੇਸ਼ ਕਰੋ ਤੇ ਪਾਸ ਕਰੋ।
ਹੂੰ। ਜੀ।
ਫਿਰ ਅੱਜ ਜਿਹੜੀ ਅੰਦਰ ਬੈਠਕ ਹੋਈ, ਜਿਵੇਂ ਵਿਰੋਧੀ ਧਿਰ ਦੇ ਲੀਡਰ ਕਹਿ ਰਹੇ ਸੀ ਕਿ ਅੰਦਰ ਤਾਂ ਤੈਅ ਇਹ ਹੋਇਆ ਸੀ ਕਿ ਪੇਸ਼ ਕਰ ਲੈਂਦੇ ਆ, ਚਰਚਾ ਕੱਲ੍ਹ ਨੂੰ ਕਰਾ ਲਾਂਗੇ, ਤੇ ਅੱਜ ਉਹ ਤੋਂ ਵੀ ਇਹਦਾ ਬਦਲਦੇ ਨਜ਼ਰ ਆਏ, ਜਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਚਲੋ ਜੀ ਜੇ ਤੁਸੀਂ ਕਹਿੰਦੇ ਹੋ ਫਿਰ ਕੱਲ੍ਹ ਨੂੰ ਕਰ ਲਾਂਗੇ, ਵੈਸੇ ਤੁਹਾਡੀ ਤਿਆਰੀ ਨਹੀਂ।
ਹੂੰ। ਜੀ। ਹੂੰ।
ਕਹਿੰਦੇ ਸਵਾਲ ਤਾਂ ਇਹ ਹੁੰਦਾ ਕਿ ਬਹਿਸ ਕਿਹਦੇ ਤੇ ਹੋਣੀ ਹੈ, ਬੇਅਦਬੀ ਵਾਲੀਆਂ ਘਟਨਾਵਾਂ ਤੇ ਜਾਂ ਬੇਅਦਬੀ ਦੇ ਮਾਮਲੇ ਦੇ ਵਿੱਚ ਅਪਰਾਧੀ ਨੂੰ ਸਜ਼ਾ ਦਿਵਾਉਣ ਵਾਲੇ ਬਿੱਲ ਤੇ?
ਹੂੰ। ਹੂੰ। ਹੂੰ।
ਜੇ ਤਾਂ ਘਟਨਾਵਾਂ ਤੇ ਹੋਣੀ ਹੈ ਫਿਰ ਤਾਂ ਪਹਿਲੇ ਦਿਨ ਤੋਂ ਸ਼ੁਰੂ ਕਰਦੇ।
ਬਿਲਕੁਲ ਜੀ।
ਜੇ ਬਿੱਲ ਦੇ ਉੱਤੇ ਹੋਣੀ ਹੈ ਤਾਂ ਬਿੱਲ ਦਾ ਖਰੜਾ ਵਿਰੋਧੀ ਧਿਰਾਂ ਨੂੰ ਦੇਣਾ ਵੀ ਹੁੰਦਾ, ਆਪਣੇ ਐਮਐਲਏ ਮੰਤਰੀਆਂ ਨੂੰ ਦੇਣਾ ਵੀ ਹੁੰਦਾ, ਇਕੱਲਾ ਪੇਸ਼ ਥੋੜਾ ਕਰਨਾ ਹੁੰਦਾ।
ਹੂੰ।
ਜਦੋਂ ਤੱਕ ਤੁਸੀਂ ਬਿੱਲ ਸਾਰਿਆਂ ਨੂੰ ਦਿੱਤਾ ਹੀ ਨਹੀਂ, ਤੁਸੀਂ ਤੁਰੰਤ ਪੇਸ਼ ਕਰਦੇ ਹੋ ਤੇ ਤੁਰੰਤ ਪੇਸ਼ ਕਰਦੇ ਤੁਸੀਂ ਕਹਿੰਦੇ ਹੋ ਜੀ ਚਲੋ ਜੀ ਹੁਣੇ ਪਾਸ ਕਰ ਵੀ।
ਜੀ।
ਪਾਸ ਤਾਂ ਤੁਸੀਂ ਬਿਨਾਂ ਚਰਚਾ ਤੋਂ ਵੀ ਕਰਾ ਲਓਗੇ, ਤੁਹਾਡੇ ਕੋਲ ਗਿਣਤੀ ਹੈ, ਬਹੁਮਤ ਹੈ।
ਹੂੰ। ਬਿਲਕੁਲ ਜੀ।
ਪਰ ਸਵਾਲ ਤਾਂ ਇਹ ਹੈ ਕਿ ਤੁਸੀਂ ਉਹਨੂੰ ਪਾਸ ਕਿਵੇਂ ਕਰਾਉਣਾ ਚਾਹੁੰਦੇ ਹੋ।
ਹੂੰ।
ਚਲੋ ਹੁਣ ਕੱਲ੍ਹ ਨੂੰ ਦੇਖਦੇ ਹਾਂ ਕੀ ਬਹਿਸ ਹੁੰਦੀ ਹੈ। ਹਾਂ, ਬਿੱਲ ਦਾ ਖਰੜਾ ਕੀ ਹੈ ਇਹ ਸਾਹਮਣੇ ਆ ਗਿਆ।
ਹੂੰ। ਜੀ। ਹੂੰ।
ਉਹਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਹੈ ਕਿ ਜੀ ਸਜ਼ਾ ਦੀ ਹੱਦ ਦਸ ਸਾਲ ਤੋਂ ਉਮਰ ਕੈਦ ਹੋਊਗੀ,
ਹੂੰ।
ਜੁਰਮਾਨੇ ਦੀ ਹੱਦ ਪੰਜ ਤੋਂ ਦਸ ਲੱਖ ਹੋਊਗੀ।
ਜੀ।
ਜੇਕਰ ਉਹਨਾਂ ਦਾ ਕੋਈ ਮਤਲਬ ਵਿੱਚ ਹੋਰ ਇਨਵੋਲਵ ਪਾਏ ਜਾਂਦੇ ਨੇ, ਜੇ ਇੱਕ ਤਾਂ ਸਿੱਧਾ ਉਹ ਹੋਊਗਾ ਜਿਹੜਾ ਘਟਨਾ ਨੂੰ ਅੰਜਾਮ ਦੇਊਗਾ, ਇੱਕ ਉਹਦੇ ਨਾਲ ਜਿਹੜੇ ਉਹਨੂੰ ਮਤਲਬ ਰੋਲ ਨਿਭਾਉਣ ਵਾਲੇ ਹੋਣਗੇ, ਹੈ ਨਾ, ਕੋਈ ਹੱਲਾਸ਼ੇਰੀ ਦੇਣ ਵਾਲਾ, ਕੋਈ ਛੱਡ ਕੇ ਜਾਣ ਜਾਣ ਵਾਲਾ, ਕੋਈ ਪੈਰਵੀ ਕਰਨ ਵਾਲਾ, ਹੈ ਨਾ, ਕੋਈ ਉਹਦਾ ਪਿੱਛੇ ਆਕਾ, ਜੇ ਉੱਥੇ ਤੱਕ ਪਹੁੰਚਦੇ ਆ ਤਾਂ ਉਹਦੇ ਵੀ ਸਜ਼ਾ ਤਿੰਨ ਤੋਂ ਪੰਜ ਸਾਲ ਹੋਊਗੀ, ਜੁਰਮਾਨਾ ਵੀ ਪੰਜ ਲੱਖ ਤੱਕ ਹੋਊਗਾ।
ਹੂੰ। ਬਿਲਕੁਲ ਜੀ। ਹੂੰ, ਮਾਸਟਰਮਾਈਂਡ ਜਾਣੀ ਮਾਸਟਰਮਾਈਂਡ। ਹੂੰ। ਹੂੰ। ਹੂੰ।
ਸੋ ਇਸ ਲਈ ਉਹਨਾਂ ਦਾ ਵੀ ਇੱਕ ਕ੍ਰਾਈਟੀਰੀਆ ਤੈਅ ਆ। ਪਹਿਲਾਂ ਤਾਂ ਇਹ ਵੀ ਤੈਅ ਕੀਤਾ ਜਾ ਰਿਹਾ ਸੀਗਾ ਵੀ ਕਿ ਜੇ ਕੋਈ ਮੱਧਬੁੱਧੀ, ਕੋਈ ਕਿਸੇ ਹੋਰ ਤਰ੍ਹਾਂ ਦਾ ਬੰਦਾ, ਕੋਈ ਅਜਿਹਾ ਜਿਹੜਾ ਆਪ ਪੂਰਾ ਸਮਰੱਥ ਨਹੀਂ ਹੈ, ਉਹ ਕੋਈ ਅਜਿਹੀ ਘਟਨਾ ਨੂੰ ਅੰਜਾਮ ਦਿੰਦਾ ਬੇਅਦਬੀ ਦੀ ਨੂੰ, ਤਾਂ ਉਹਦੇ ਪਰਿਵਾਰਕ ਜੀਅ ਵੀ ਟੰਗੇ ਜਾਣਗੇ।
ਹੂੰ। ਹੂੰ।
ਫਿਰ ਉਹ ਕੁਝ ਕਾਨੂੰਨੀ ਰਾਏ ਅਜਿਹੀ ਆਈ ਹੋਣੀ ਕਿ ਐਦਾਂ ਨਹੀਂ ਹੁੰਦਾ ਕਾਨੂੰਨ ਦੇ ਵਿੱਚ, ਜਿਹੜਾ ਦੋਸ਼ੀ ਹੈ ਉਸ ਦੇ ਉੱਤੇ ਤੁਸੀਂ ਕਾਰਵਾਈ ਕਰ ਸਕਦੇ ਹੋ, ਜਾਂ ਜਿਹੜਾ ਦੋਸ਼ੀ ਦੇ ਵਿੱਚ ਭੂਮਿਕਾ ਨਿਭਾ ਸਕਦਾ ਉਹਦੇ ਤੇ ਕਾਰਵਾਈ ਕਰ ਸਕਦੇ ਹੋ।
ਹੂੰ।
ਸੋ ਇਸ ਲਈ ਫਿਰ ਉਸ ਉਸ ਮੱਦ ਨੂੰ ਤਾਂ ਸ਼ਾਮਲ ਨਹੀਂ ਕੀਤਾ, ਪਰ ਇਹ ਚੀਜ਼ਾਂ ਨਾਲ ਆ ਗਈਆਂ। ਹੁਣ ਇੱਥੋਂ ਹੀ ਚਰਚਾ ਕੱਲ੍ਹ ਨੂੰ ਤੁਰ ਇਹਦੇ ਵਿੱਚ ਹੀ ਗ੍ਰੰਥ ਆ ਗਏ ਕਿ ਮਤਲਬ ਕਿ ਉਹਦੇ ਵਿੱਚ ਮੁੱਖ ਮੁੱਖ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ, ਫਿਰ ਭਗਵਤ ਗੀਤਾ, ਫਿਰ ਕੁਰਾਨ, ਹੈ ਨਾ, ਬਾਈਬਲ, ਇਹਨਾਂ ਚਾਰ ਧਰਮਾਂ ਦੇ ਹਵਾਲੇ ਨਾਲ ਗੱਲ ਆ ਗਈ।
ਹੂੰ। ਜੀ। ਹੂੰ।
ਫਿਰ ਨਾਲ ਇਹ ਵੀ ਆ ਗਈ ਕਿ ਵੱਖੋ ਵੱਖ ਧਾਰਮਿਕ ਸੰਸਥਾਵਾਂ, ਸੰਪਰਦਾਵਾਂ ਜਿਹਨੂੰ ਵੀ ਧਾਰਮਿਕ ਗ੍ਰੰਥ ਤੌਰ ਤੇ ਮੰਨਣਗੀਆਂ, ਮਾਨਤਾ ਦੇਣਗੀਆਂ, ਤਾਂ ਤੁਸੀਂ ਲਗਭਗ ਸਾਰਿਆਂ ਨੂੰ ਹੀ ਮਾਨਤਾ ਦੇ ਰਹੇ ਹੋ।
ਹੂੰ।
ਹੂੰ।
ਲਗਭਗ ਤੁਸੀਂ ਸੰਸਥਾਵਾਂ ਦੇ ਆਪਣੀਆਂ ਧਾਰਮਿਕ ਗ੍ਰੰਥਾਂ ਨੂੰ, ਕਿਤਾਬਾਂ ਨੂੰ, ਪੁਸਤਕਾਂ ਨੂੰ, ਪੋਥੀਆਂ ਨੂੰ, ਉਹਨਾਂ ਸਾਰਿਆਂ ਨੂੰ ਮਾਨਤਾ ਦੇ ਰਹੇ ਹੋ। ਸੋ ਇਹ ਦਾਇਰਾ ਕਿਤੇ ਹੋਰ ਪਾਸੇ ਨੂੰ ਨਾ ਚਲਾ ਜਾਵੇ।
ਹੂੰ। ਹੂੰ।
ਕੱਲ੍ਹ ਨੂੰ ਹੈ ਮਤਲਬ ਕਿ ਕੋਈ ਵੀ ਧਿਰ ਖੜੀ ਹੋ ਕੇ ਕਹੇ ਜੀ ਤਾਂ ਸਾਡਾ ਉਹ ਮਤਲਬ ਕਿ ਜਿਵੇਂ ਉਹ ਇੱਕ ਬਾਬੇ ਨੂੰ ਉਹਨਾਂ ਨੇ ਚੋਰ ਲਾਇਆ ਵਾ, ਫਰਿੱਜ ਚ ਲਾਇਆ ਵਾ ਅਜੇ ਤੱਕ, ਹੈ ਨਾ, ਹੈ ਉਹ ਉਹ ਉੱਥੇ ਵਾਲੇ ਕਹਿਣ ਜੀ ਸਾਡਾ ਇਹ ਗ੍ਰੰਥ ਹੈ ਜੀ, ਕੱਲ੍ਹ ਨੂੰ ਰਾਮ ਰਹੀਮ ਕਹੇ ਜੀ ਮੇਰਾ ਤਾਂ ਇਹ ਗ੍ਰੰਥ ਹੈ ਜੀ, ਫਿਰ ਤੁਸੀਂ ਉਹਨਾਂ ਨੂੰ ਮੰਨੋਗੇ?
ਜੀ। ਜੀ ਜੀ ਬਿਲਕੁਲ। ਹੂੰ ਹੂੰ ਵੱਡੇ ਸਵਾਲ ਖੜੇ ਹੋ ਰਹੇ ਨੇ।
ਇਸ ਲਈ ਗੱਲ ਕਿੱਧਰ ਨੂੰ ਜਾਣੀ ਹੈ, ਇਸ ਨੁਕਤੇ ਤੇ ਵੀ ਗੌਰ ਕਰਨੀ।
ਹੂੰ।
ਦੂਸਰੇ ਪਾਸੇ ਜਿਹੜਾ ਇਸ ਕੱਲ੍ਹ ਨੂੰ ਬਹਿਸ ਹੋ ਜਾਣੀ ਹੈ, ਬਹਿਸ ਹੋਣ ਤੋਂ ਬਾਅਦ ਇਸ ਨੇ ਪਾਸ ਹੋ ਜਾਣਾ।
ਹੂੰ। ਹੂੰ।
ਦੋ ਸੌ ਅਠਾਨਵੇਂ, ਦੋ ਸੌ ਨੜਿਨਵੇਂ ਇਸ ਧਾਰਾਵਾਂ ਦੇ ਤਹਿਤ ਬੇਅਦਬੀ ਕਰਨ ਵਾਲਿਆਂ ਨੂੰ ਧਾਰਮਿਕ ਗ੍ਰੰਥ ਦੀ, ਧਾਰਮਿਕ ਸਥਾਨ ਦੀ ਤਿੰਨ ਤੋਂ ਤਿੰਨ ਸਾਲ ਤੱਕ ਦੀ ਸਜ਼ਾ।
ਜੀ। ਹੂੰ। ਜੀ। ਜੀ।
ਪੰਜਾਬ ਸਰਕਾਰ ਦੱਸ ਸਕਦੀ ਹੈ ਕਿ ਕੱਲ੍ਹ ਨੂੰ ਦੱਸ ਦੇਵੇ ਕਿ ਕਿੰਨਿਆਂ ਕੁ ਨੂੰ ਹੁਣ ਤੱਕ ਦੀ ਤਿੰਨ ਸਾਲ ਦੀ ਸਜ਼ਾ ਹੋਈ ਹੈ।
ਹੂੰ। ਜੀ। ਹੂੰ।
ਕੈਪਟਨ ਅਮਰਿੰਦਰ ਸਿੰਘ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਗੁਰੂ ਗ੍ਰੰਥ ਸਾਹਿਬ ਦੇ ਮਾਮਲੇ 'ਚ ਬਿੱਲ ਲੈ ਕੇ ਆਉਂਦੇ ਨੇ।
ਜੀ।
ਕੈਪਟਨ ਅਮਰਿੰਦਰ ਸਿੰਘ ਬਾਦਲ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਭਗਵਤ ਗੀਤਾ ਤੇ ਇਹਨਾਂ ਧਾਰਮਿਕ ਗ੍ਰੰਥਾਂ ਦੇ ਹਵਾਲੇ ਨਾਲ ਵੀ ਬਿੱਲ ਲੈ ਕੇ ਆਉਂਦੇ ਨੇ।
ਹੂੰ।
ਉਹ ਬਿੱਲ ਕਾਨੂੰਨ ਬਣ ਗਿਆ।
ਜੀ। ਹੂੰ।
ਸਵਾਲ ਇਹ ਵੀ ਹੈ ਕਿ ਕੱਲ੍ਹ ਨੂੰ ਇਹ ਬਿੱਲ ਜਦੋਂ ਰਾਸ਼ਟਰਪਤੀ ਕੋਲ ਜਾਊਗਾ, ਉੱਥੇ ਤੋਂ ਮੋਹਰ ਲੱਗ ਕੇ ਆਊਗੀ ਕਿ ਨਹੀਂ ਆਊਗੀ? ਇੱਕ ਪਾਸੇ ਸਵਾਲ ਇਹ ਖੜਾ ਕਿ ਜੇ ਸਜ਼ਾ ਵਧਾਉਣ ਨਾਲੇ ਮਤਲਬ ਰੁਕਦਾ ਹੈ, ਫਿਰ ਪਹਿਲਾਂ ਤਾਂ ਇਹ ਦੱਸੋ ਕਿ ਸਜ਼ਾ ਵਧਾਉਣ ਦਾ ਮਸਲਾ ਤਾਂ ਹੈ ਕਿ ਪਹਿਲਾਂ ਨੂੰ ਤਿੰਨ ਸਾਲ ਦੀ ਮਿਲ ਗਈ ਸੀ ਜੀ, ਉਹ ਤੋਂ ਬਾਅਦ ਵੀ ਨਹੀਂ ਰੁਕੀਆਂ ਤਾਂ ਅਸੀਂ ਪੰਜ ਸਾਲ ਦਸ ਸਾਲ ਕਰ ਲਈ ਕਿ ਸ਼ਾਇਦ ਹੁਣ ਰੁਕ ਜਾਵੇ।
ਹੂੰ। ਜੀ। ਹੂੰ।
ਤੇ ਜੇ ਅਸੀਂ ਸਜ਼ਾ ਹੀ ਨਹੀਂ ਦਬਾਅ ਪਾਉਣੀ, ਫਿਰ ਦਸ ਸਾਲ ਲਈ ਛੱਡੋ, ਵੀਹ ਸਾਲ ਲਈ ਛੱਡੋ, ਹੈਂ ਤੁਸੀਂ ਜਿੰਨੀ ਮਰਜ਼ੀ ਫਾਂਸੀ ਕਰ ਲਓ ਚਾਹੇ ਫਿਰ ਤਾਂ।
ਜੀ। ਹੂੰ, ਬਿਲਕੁਲ ਜੀ।
ਸਵਾਲ ਤਾਂ ਸਜ਼ਾ ਦਿਵਾਉਣਾ ਹੈ। ਸੋ ਉੱਥੇ ਤੱਕ ਅਸੀਂ ਜਾ ਪਾਵਾਂਗੇ?
ਹੂੰ।
ਪੰਜਾਬ ਸਰਕਾਰ ਕੱਲ੍ਹ ਨੂੰ ਇਹਦਾ ਜਵਾਬ ਕੀ ਦੇ ਪਾਊਗੀ ਕਿ ਬਹਿਬਲ ਕਲਾਂ ਬਰਗਾੜੀ ਕਾਂਡ ਦੇ ਵਿੱਚ ਅਸੀਂ ਕੀ ਕਰ ਲਿਆ ਸਾਢੇ ਤਿੰਨ ਸਾਲਾਂ 'ਚ?
ਹੂੰ। ਹੂੰ। ਤਾਂ ਸਰ ਇੱਥੇ ਸਵਾਲ ਖੜਾ ਹੋ ਜਾਂਦਾ ਕਿ ਜਿਨ ਜੋ ਲੋਕ ਨੇ ਸੋਚਦੇ ਨੇ ਕਿ ਜਿਹੜਾ ਬੇਅਦਬੀ ਖਿਲਾਫ ਬਿੱਲ ਆ ਜਾਵੇਗਾ ਸਜ਼ਾ ਮਿਲੂ, ਕਿ ਜਿਹੜੇ ਕੇਸ ਚੱਲਦੇ ਨੇ ਬਹਿਬਲ ਕਲਾਂ ਜਾਂ ਬਰਗਾੜੀ ਦਾ ਜਾਂ ਜਿੰਨੇ ਵੀ ਹੋਰ ਬੇਅਦਬੀਆਂ ਹੋਈਆਂ ਨੇ ਕਿਸੇ ਵੀ ਧਰਮ ਦੀਆਂ, ਕਿ ਉਹਨਾਂ ਨੂੰ ਵੀ ਕਿਸੇ ਤਰੀਕੇ ਦੀ ਜਿਹੜਾ ਕੇਸਾਂ ਨੂੰ ਹੱਲ ਕਰਨ ਦੇ ਵਿੱਚ ਇਸ ਬਿੱਲ ਦੀ ਜਿਹੜੀ ਸਹਾਇਤਾ ਮਿਲ ਸਕਦੀ ਹੈ?
ਦੇਖੋ, ਪੰਜਾਬ ਦੇ ਵਿੱਚ ਬਹੁਤ ਸੰਵੇਦਨਸ਼ੀਲ ਮਸਲਾ ਬੇਅਦਬੀਆਂ ਦਾ,
ਜੀ।
ਬਹੁਤ ਗੰਭੀਰ। ਅਸੀਂ ਆਪਣੇ ਬਾਕੀ ਸਾਰੀਆਂ ਮਸਲੇ, ਸਾਰੀਆਂ ਤਕਲੀਫਾਂ, ਸਾਰੇ ਪਹਿਲੂ ਪਿੱਛਾ ਛੱਡ ਦਿੰਦੇ ਹਾਂ ਜਦੋਂ ਧਰਮ ਦਾ ਮਸਲਾ ਆ ਜਾਂਦਾ। ਅਸੀਂ ਬਹੁਤ ਹੈ ਭਾਵਨਾਤਮਕ ਜੁੜੇ ਹੋਏ ਹਾਂ ਧਰਮਾਂ ਦੇ ਨਾਲ।
ਬਿਲਕੁਲ ਜੀ।
ਸੋ ਉਸ ਸਥਿਤੀ ਦੇ ਵਿੱਚ ਰਾਜਨੀਤਿਕ ਧਿਰਾਂ ਸਾਡਾ ਇਹ ਇਹ ਦਰਦ ਪਛਾਣਦੀਆਂ ਉਹ ਸਾਡੀ ਇਸ ਭਾਵਨਾ ਨੂੰ ਜਾਣਦੀਆਂ, ਉਹਨੂੰ ਵੋਟਾਂ 'ਚ ਤਬਦੀਲ ਕਰਦੀਆਂ।
ਹੂੰ। ਜੀ।
ਇਹਨਾਂ ਬੇਅਦਬੀਆਂ ਔਰ ਨਸ਼ੇ ਵਾਲੇ ਮਸਲਿਆਂ ਤੇ ਹੀ, ਕਿਉਂਕਿ ਇੱਕ ਪਾਸੇ ਸਾਡੀ ਧਾਰਮਿਕ ਭਾਵਨਾ, ਦੂਜੇ ਪਾਸੇ ਸਾਡੀ ਆਪਣੀ ਧੀਆਂ ਪੁੱਤਾਂ ਨਾਲ ਮੋਹ ਹੈ।
ਬਿਲਕੁਲ ਜੀ। ਜੀ।
ਇਹਨਾਂ ਦੋਨਾਂ ਹੀ ਚੀਜ਼ਾਂ ਨਾਲ ਖੇਡ ਕੇ ਪੰਜਾਬ 'ਚ ਤਿੰਨ ਸਰਕਾਰਾਂ ਬਣ ਲਈਆਂ, ਚਾਰ ਮੁੱਖ ਮੰਤਰੀ ਬਣ ਲਏ।
ਹੂੰ। ਹੂੰ।
ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਕੈਪਟਨ ਸਰਕਾਰ, ਕੈਪਟਨ ਦੀ ਸਰਕਾਰ 'ਚ ਚੰਨੀ ਸਾਹਿਬ ਤੇ ਹੁਣ ਭਗਵੰਤ ਮਾਨ, ਤੇ ਸਾਢੇ ਤਿੰਨ ਸਾਲ ਇਹਨਾਂ ਦੇ ਵੀ ਲੰਘ ਗਏ।
ਜੀ।
ਯੁੱਧ ਨਸ਼ਿਆਂ ਵਿਰੁੱਧ ਹਵਾ ਹੀ ਨਿਕਲੀ ਹੋਈ ਹੈ, ਸਭ ਨੂੰ ਪਤਾ ਹੈ।
ਬਿਲਕੁਲ ਜੀ।
ਇਹ ਸਿੱਖਿਆ ਕ੍ਰਾਂਤੀ ਹੋਇਆ, ਹੋਰ ਕੁਝ ਨਹੀਂ ਉਹ ਚੋਂ ਕੱਢਣ ਨੂੰ, ਹੈ ਨਾ।
ਹੂੰ।
ਇਸੇ ਤਰ੍ਹਾਂ ਤੁਸੀਂ ਬੇਅਦਬੀ ਵਾਲੇ ਮਾਮਲੇ ਦੇ ਵਿੱਚ ਜਿਹੜੇ ਮਾਮਲਿਆਂ ਚੋਂ ਤੁਸੀਂ ਜਿਹੜੀਆਂ ਸਟੇਜਾਂ ਤੋਂ ਜਾ ਕੇ ਬੋਲਦੇ ਸੀ ਬਹਿਬਲ ਕਲਾਂ ਬਰਗਾੜੀ ਵਾਲੇ ਧਰਨਿਆਂ ਮੋਰਚਿਆਂ 'ਚ, ਹੈ ਨਾ, ਉੱਥੋਂ ਲਿਆ ਕੇ ਸਾਢੇ ਤਿੰਨ ਸਾਲਾਂ 'ਚ ਦੱਸੋ ਸਹੀ ਕੀਤਾ ਕੀ?
ਜੀ। ਹੂੰ।
ਸਿਰਫ ਹੁਣ ਇਸ ਕਾਨੂੰਨ ਦੇ ਆਧਾਰ ਦੇ ਉੱਤੇ ਲੋਕਾਂ ਨੂੰ ਇਹ ਦੱਸਣ ਲਈ ਕਿ ਲਓ ਜੀ ਹੁਣ ਕਾਨੂੰਨ ਬਣ ਗਿਆ, ਹੁਣ ਗੱਲ ਬਣ ਜਾਣੀ ਹੈ।
ਜੀ ਬਿਲਕੁਲ। ਹੂੰ।
ਤੇ ਕਾਨੂੰਨ ਜਦੋਂ ਬਣੂਗਾ ਤਦ ਬਣੂਗਾ ਜਦੋਂ ਬਿੱਲ ਪਾਸ ਹੋ ਕੇ ਜਾਊਗਾ ਰਾਜਪਾਲ ਕੋਲ ਜਾਂ ਰਾਸ਼ਟਰਪਤੀ ਕੋਲ।
ਜੀ। ਬਿਲਕੁਲ ਜੀ।
ਤੋ ਇਸ ਲਈ ਇਹ ਭਾਵਨਾ ਨਾਲ ਖੇਡੇ, ਵੀਹ ਸੌ ਸਤਾਈ ਦਾ ਮੈਚ ਖੇਡਣ ਲੱਗ ਪਈ ਆਮ ਆਦਮੀ ਪਾਰਟੀ ਸਰਕਾਰ, ਤੇ ਵਿਰੋਧੀਆਂ ਦੇ ਪੱਲੇ ਕੁਛ ਹੈ ਨਹੀਂ, ਉਹਨਾਂ ਨੇ ਆਪਣੀਆਂ ਸਰਕਾਰਾਂ 'ਚ ਕੁਛ ਕੀਤਾ ਨਹੀਂ, ਇਸ ਲਈ ਕੱਲ੍ਹ ਨੂੰ ਫਿਰ ਭੰਡ ਕਰਾਉਣਗੇ ਆਪਣੀ।
ਹੂੰ। ਜੀ। ਹੂੰ। ਜਿੱਥੇ ਤੁਸੀਂ ਕਹਿ ਰਹੇ ਹੋ ਕਿ ਵਿਰੋਧੀਆਂ ਦੇ ਪੱਲੇ ਹੈ ਨਹੀਂ, ਇੱਕ ਅੱਜ ਵਿਰੋਧੀ ਧਿਰ ਪਾਰਟੀ ਕਾਂਗਰਸ ਪਾਰਟੀ ਨੇ ਅੱਜ ਹੱਲਾ ਬੋਲ ਪ੍ਰਦਰਸ਼ਨ ਲੁਧਿਆਣੇ 'ਚ ਕੀਤਾ ਲੈਂਡ ਪੂਲਿੰਗ ਸਕੀਮ ਦੇ ਖਿਲਾਫ। ਇੱਥੋਂ ਤੱਕ ਕਿ ਸੁਖਪਾਲ ਖਹਿਰਾ ਨੇ ਤਾਂ ਹੱਥ ਖੜੇ ਕਰਕੇ ਇਹ ਵੀ ਗੱਲ ਅਖਵਾਈ ਕਿ ਜਿਹੜੇ ਸਾਡੀ ਸਰਕਾਰ ਸਤਾਈ ਦੇ ਵਿੱਚ ਆਉਂਦੀ ਹੈ ਤਾਂ ਅਸੀਂ ਜਿਹੜਾ ਲੈਂਡ ਪੂਲਿੰਗ ਨੂੰ ਰੱਦ ਕਰਾਂਗੇ। ਇਸ ਨੂੰ ਕਿਸ ਤਰੀਕੇ ਦੇਖਦੇ ਹੋ?
ਦੇਰ ਨਾਲ ਸਮਝ ਆਈ ਕਾਂਗਰਸ ਨੂੰ।
ਹੂੰ।
ਕਾਂਗਰਸ ਜਦੋਂ ਲੈਂਡ ਪੂਲਿੰਗ ਦਾ ਮੁੱਦਾ ਆਪਾਂ ਵਿਚਾਰਨ ਲੱਗੇ ਸੀ, ਆਪਾਂ ਉਸ ਮਸਲੇ ਤੇ ਗੱਲ ਕਰਨ ਲੱਗੇ ਸੀ, ਹੈ ਨਾ, ਠੀਕ ਹੈ, akali dal ਬੋਲਿਆ, ਸਭ ਤੋਂ ਪਹਿਲਾਂ ਬੋਲਿਆ, ਹੈ ਨਾ, ਧਰਨਾ ਵੀ ਲਾ ਕੇ ਆਇਆ ਸੁਖਬੀਰ ਬਾਦਲ ਪਹਿਲਾਂ ਵੀ, ਤੇ ਹੁਣ ਵੀ ਉਹਨਾਂ ਨੇ ਧਰਨਾ ਐਲਾਨਿਆ ਹੋਇਆ।
ਜੀ। ਹੂੰ। ਹੂੰ।
ਬੇਸ਼ੱਕ ਉਹ ਪੰਦਰਾਂ ਤਰੀਕ ਵਾਲਾ ਕੱਲ੍ਹ ਨੂੰ ਲੱਗਣ ਵਾਲਾ ਧਰਨਾ ਬਾਈ ਨੂੰ ਲੈ ਗਏ ਅਗਲੇ, ਅੱਗੇ ਪਾ ਲਿਆ ਉਹਨਾਂ ਨੇ, ਹੈ ਨਾ।
ਜੀ।
ਮੈਨੂੰ ਨਹੀਂ ਪਤਾ ਉਹ ਇਸ ਲਈ ਅੱਗੇ ਪਾਇਆ ਕਿ ਅੱਜ ਕਾਂਗਰਸੀ ਕਰਕੇ ਹਟਿਆ ਤਾਂ ਆਪਾਂ ਥੋੜ੍ਹੇ ਦਿਨਾਂ ਬਾਅਦ ਕਰ ਲਈਏ, ਜਾਂ ਸੱਚਮੁੱਚ ਮੌਸਮ ਦਾ ਮਸਲਾ, ਉਹਨਾਂ ਨੇ ਮੌਸਮ ਦਾ ਹਵਾਲਾ ਦਿੱਤਾ।
ਹੂੰ। ਹੂੰ।
ਜਥੇਬੰਦੀਆਂ ਥੋੜ੍ਹੀਆਂ ਦੇਰ ਨਾਲ ਆਈਆਂ ਇਹਦੇ ਤੇ, ਚਲੋ ਆਪਾਂ ਮੰਨਦੇ ਹਾਂ ਤਿਆਰੀ ਕਰਕੇ ਆਈਆਂ।
ਜੀ।
ਬੀਜੇਪੀ ਪਹਿਲਾਂ ਬੋਲੀ ਕਾਂਗਰਸੀਆਂ ਨਾਲੋਂ ਤਾਂ,
ਹੂੰ। ਜੀ।
ਮਤਲਬ ਕੀ ਕਾਂਗਰਸ ਨੂੰ ਦੇਰ ਨਾਲ ਸਮਝ ਆਈ, ਜਾਂ ਕਾਂਗਰਸ ਦੇਖ ਰਹੀ ਸੀ ਕਿ ਵੀ ਸਾਡਾ ਸ਼ਹਿਰੀ ਵੋਟ ਨਾਲ ਨਾਰਾਜ਼ ਹੋ ਜਾਵੇ, ਸਾਡਾ ਵਪਾਰੀ ਵੋਟ ਨਾਲ ਨਾਰਾਜ਼ ਹੈ ਨਾਰਾਜ਼ ਹੋ ਜਾਵੇ, ਕਾਰਪੋਰੇਟ ਘਰਾਣਾ ਅਸੀਂ ਨਾਰਾਜ਼ ਨਾ ਕਰ ਬੈਠੀਏ।
ਹੂੰ।
ਪਰ ਜਦੋਂ ਲੱਗਿਆ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਵਾਲਾ ਮੁੱਦਾ ਹਵਾ ਲੈ ਰਿਹਾ, ਇਹ ਮੁੱਦਾ ਬੜਾ ਹੋ ਰਿਹਾ, ਫਿਰ ਉਵੇਂ ਹੀ ਹੈ ਜਿਵੇਂ ਨਾ ਸਾਰੀਆਂ ਧਿਰਾਂ ਨੇ ਤਿੰਨ ਖੇਤੀ ਕਾਨੂੰਨ ਦੇ ਮਸਲੇ ਤੇ ਲੱਗੇ ਅੰਦੋਲਨ ਨੂੰ ਸਮਰਥਨ ਕੀਤਾ ਸੀ, ਉਹਨਾਂ ਹੀ ਜਥੇਬੰਦੀਆਂ ਦਾ ਅੱਜ ਵਿਰੋਧ ਵੀ ਕਰ ਰਹੇ ਨੇ।
ਹੂੰ। ਹੂੰ। ਹੂੰ।
ਸਣੇ ਸੱਤਾਧਾਰੀ ਧਿਰ, ਸੱਤਾਧਾਰੀ ਧਿਰ ਨੂੰ ਸੱਤਾ ਉਸ ਅੰਦੋਲਨ ਕਰਕੇ ਵੀ ਮਿਲੀ ਹੈ, ਇਹ ਵੀ ਭੁੱਲਣ ਨਾ ਇਹ।
ਬਿਲਕੁਲ ਜੀ। ਹੂੰ। ਬਿਲਕੁਲ ਜੀ।
ਪਰ ਹੁਣ ਅੱਜ ਉਹੀ ਜਥੇਬੰਦੀਆਂ ਮਾੜੀਆਂ ਨੇ, ਅੱਜ ਤਾਂ ਜਥੇਬੰਦੀਆਂ ਕਿਸਾਨਾਂ ਨੂੰ ਕਿਸਾਨ, ਕਿਸਾਨਾਂ ਨੂੰ ਕਿਸਾਨ ਨਹੀਂ ਮੰਨਦੇ ਮੁੱਖ ਮੰਤਰੀ ਸਾਹਿਬ ਤਾਂ। ਸੋ ਇਸ ਲਈ ਕਾਂਗਰਸ ਨੂੰ ਦੇਰ ਨਾਲ ਸਮਝ ਆਈ, ਕਾਂਗਰਸ ਨੂੰ ਜਦੋਂ ਦੇਰ ਨਾਲ ਸਮਝ ਆਈ ਤਾਂ ਉਹ ਧਰਨੇ ਲਾਉਣ ਲਈ ਆ ਗਈ।
ਉਹ ਕਹਿੰਦੇ ਖੇਤ ਕਿੱਦਣ ਗਏ ਨੇ।
ਜਦੋਂ ਲੱਗਿਆ ਕਿ ਲੋਕ ਮੁੱਦਾ ਬਣ ਗਿਆ, ਇਹਦੇ ਨਾਲ ਲੋਕਾਂ ਦੀ ਇਨਵੋਲਵਮੈਂਟ ਹੈ, ਸਾਡੀਆਂ ਵੋਟਾਂ ਜੁੜੀਆਂ ਨੇ, ਫਿਰ ਧਰਤੀ ਤੇ ਆ ਗਏ।
ਹੂੰ ਹੂੰ
ਠੀਕ ਆ, ਅੱਜ ਰਾਜਾ ਵੜਿੰਗ ਜੀ ਟਰੈਕਟਰ ਚਲਾ ਕੇ ਲੈ ਕੇ ਗਏ, ਗੱਲਾਂ ਕੀਤੀਆਂ, ਸੁਖਜਿੰਦਰ ਰੰਧਾਵਾ ਬੋਲੇ, ਸਾਰਾ ਧੜਾ ਹਾਜ਼ਰ ਸੀ, ਪਰ ਲੋਕ ਤਾਂ ਲੱਭ ਰਹੇ ਸੀ ਭਾਰਤ ਭੂਸ਼ਣ ਆਸ਼ੂ ਕਿੱਥੇ ਹੈ, ਚਰਨਜੀਤ ਚੰਨੀ ਕਿੱਥੇ ਹੈ, ਹੈਨਾ, ਤੇ ਪ੍ਰਗਟ ਸਿੰਘ ਕਿੱਥੇ ਹੈ, ਉਹ ਧੜਾ ਫਿਰ ਗਾਇਬ ਸੀ।
ਹੂੰ ਹੂੰ
ਇਹ ਕਹਿੰਦੇ ਵੀ ਉਹ ਕਾਂਗਰਸੀ ਨਹੀਂ ਗਏ।
ਬਿਲਕੁਲ ਜੀ।
ਸੋ ਪਹਿਲਾਂ ਤਾਂ ਤੁਹਾਡੇ ਘਰ ਦਾ ਕਾਟੋ ਕਲੇਸ਼ ਨਿਬੜਦਾ ਨਹੀਂ, ਤੁਸੀਂ ਪੰਜਾਬ ਦਾ ਕਾਟੋ ਕਲੇਸ਼ ਕੀ ਨਿਬੇੜੋਗੇ? ਤੁਸੀਂ ਪੰਜਾਬ ਦੇ ਮਸਲੇ ਕੀ ਹੱਲ ਕਰੋਗੇ ਜੇ ਤੁਹਾਡੇ ਆਪਣੇ ਘਰ ਦਾ ਮਸਲਾ ਨਹੀਂ ਹੱਲ ਹੁੰਦਾ?
ਹੂੰ
ਸੋ ਕਾਂਗਰਸ ਗਰੰਟਡ ਲਈ ਜਾਂਦੀ ਹੈ ਕਿ ਆਪਾਂ ਹੀ ਆਉਣਾ, ਇਸ ਲਈ ਦਬੇ ਪੈਰ ਜੇ ਕੋਈ ਮਾੜਾ ਮੋਟਾ ਮੁੱਦਾ ਬਣਦਾ ਤਾਂ ਇੱਕ ਦਿਨ ਲਾ ਲਓ ਧਰਨਾ, ਇਹ ਲੜਾਈ ਲੜ ਲੈਣਗੇ, ਲੜਨ ਫਿਰ ਲੈਂਡ ਪੂਲਿੰਗ ਦੀ ਲੜਾਈ।
ਜੀ। ਹੂੰ ਜੀ।
ਪੱਕਾ ਕੋਈ ਐਲਾਨ ਕਰਦੇ ਕਿ ਇਸ ਦਿਨ ਤੱਕ ਬੈਠੇ ਆ, ਜਦੋਂ ਸਾਡੀ ਸਰਕਾਰ ਆਊ ਫਿਰ ਕਰਾਂਗੇ।
ਹੂੰ
ਸਰਕਾਰ ਇਹ ਬਣਾਓ ਪਹਿਲਾਂ, ਲੜੇ ਹੋ ਨਾ ਬਿਨਾਂ ਸਰਕਾਰ ਬਣਾ, ਤੁਹਾਨੂੰ ਵਿਰੋਧੀ ਧਿਰ ਤਾਂ ਬਣਾਇਆ, ਵਿਰੋਧੀ ਧਿਰ ਦੀ ਭੂਮਿਕਾ ਨਿਭਾ ਲਓ।
ਹੂੰ ਬਿਲਕੁਲ ਜੀ।
ਸੋ ਇਸ ਲਈ akali dal ਵੀ ਇਹਦੇ ਵਿੱਚੋਂ ਆਪਣੀ ਸੱਤਾ ਦੀ ਭੁੱਖ ਦੇ ਵਿੱਚੋਂ ਦੇਖ ਰਿਹਾ, ਬੀਜੇਪੀ ਇਹਦੇ ਵਿੱਚੋਂ ਕਿਸਾਨ ਵੋਟ, ਜੱਟ ਵੋਟ ਦੇਖਣ ਲੱਗ ਪਈ।
ਹੂੰ
ਸੋ ਇਹ ਵੋਟਾਂ ਦੇਖਦੇ ਨੇ, ਇਹ ਮੁੱਦਾ ਨਹੀਂ ਦੇਖਦੇ।
ਬਿਲਕੁਲ ਜੀ। ਹੂੰ ਪਰ ਇਸ ਸਭ ਦੇ ਵਿਚਾਲੇ ਸਰ, ਜਿੱਥੇ ਲੈਂਡ ਪੂਲਿੰਗ ਦੀ ਖਬਰ ਆ ਜਾਂ ਫਿਰ ਬੇਅਦਬੀਆਂ ਦਾ ਮਸਲਾ, ਇਹ ਸਭ ਦੇ ਵਿਚਾਲੇ ਪੰਜਾਬ ਦੇ ਵਿੱਚ ਜਾਂ ਫਿਰ ਕਹਿ ਦਈਏ ਕਿ ਦੋ ਤਖਤਾਂ ਦੇ ਵਿਚਾਲੇ ਬਹੁਤ ਲੰਬੇ ਸਮੇਂ ਤੋਂ ਵਾਦ ਵਿਵਾਦ ਚੱਲ ਰਿਹਾ ਸੀ। ਸ੍ਰੀ ਅਕਾਲ ਤਖਤ ਸਾਹਿਬ ਅਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਵਿਚਾਲੇ ਬਹੁਤ ਸਾਰੇ ਫੈਸਲਿਆਂ ਨੂੰ ਲੈ ਕੇ ਜਾਂ ਫਿਰ ਗਿਆਨੀ ਰਣਜੀਤ ਸਿੰਘ ਗੌਹਰ ਉਹਨਾਂ ਦੀ ਬਿਆਨਬਾਜ਼ੀ ਨੂੰ ਲੈ ਕੇ ਅੱਜ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਕਹਿਤਾ ਕਿ ਜਿਹੜਾ ਤਖਤਾਂ ਦੇ ਵਿਚਕਾਰ ਜੋ ਵੀ ਮਸਲਾ ਚੱਲ ਰਿਹਾ ਸੀ ਅੱਜ ਤੋਂ ਖਤਮ ਹੋ ਚੁੱਕਿਆ। ਉਹਨਾਂ ਕਿਹਾ ਕਿ ਤਖਤਾਂ ਦੀ ਮਾਣ ਮਰਿਆਦਾ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਇਸ ਜਿਹੜਾ ਸਹਿਮਤੀ ਜਤਾਈ ਗਈ ਹੈ, ਸਮਝੌਤੇ ਸਮਝੌਤਾ ਕੀਤਾ ਗਿਆ ਇੱਕ ਤਰੀਕੇ ਦਾ, ਜੋ ਵੀ ਵਾਦ ਵਿਵਾਦ ਚੱਲ ਰਿਹਾ ਸੀ ਸਾਰਾ ਖਤਮ ਕੀਤਾ ਗਿਆ। ਕਿਸ ਤਰੀਕੇ ਦੇਖਦੇ ਹੋ?
ਆਪਾਂ ਹਫਤਾ ਦਸ ਦਿਨ ਪਹਿਲਾਂ ਇਸ ਮਸਲੇ ਤੇ ਗੱਲ ਕਰਕੇ ਹਟੇ ਹਾਂ ਕਿ ਇਹ ਮਾਮਲਾ ਬਹੁਤ ਨੇੜੇ ਲੱਗ ਗਿਆ ਸੀ, ਇਹ ਮਾਮਲਾ ਫੈਸਲਾ ਲਗਭਗ ਹੋ ਗਿਆ ਸੀ, ਫਿਰ ਕਿਹਨੇ ਖੜੋਤ ਪਾਈ ਸੀ, ਆਪਾਂ ਚਰਚਾ ਕਰਦੇ ਹਾਂ ਪਹਿਲਾਂ।
ਹੂੰ ਜੀ।
ਤੇ ਉਸ ਦਿਨ ਇਹ ਫੈਸਲਾ ਆ ਜਾਣਾ ਸੀ, ਪਰ ਜਦੋਂ ਨਹੀਂ ਸਿਰੇ ਚੜਿਆ ਤਦ ਫਿਰ ਸੁਖਬੀਰ ਬਾਦਲ ਖਿਲਾਫ ਫੈਸਲਾ ਆ ਗਿਆ ਸੀ ਕਿ ਉਹਨੂੰ ਅਸੀਂ ਤਨਖਾਹੀਆ ਕਰਾਰ ਦਿੰਦੇ ਹਾਂ।
ਹੂੰ
ਤੁਸੀਂ ਦੇਖੋ ਕਿ ਇੱਕ ਦਿਨ 'ਚ ਤਿੰਨ ਤਿੰਨ ਇੱਧਰੋਂ ਉੱਧਰੋਂ ਫੈਸਲੇ ਚੱਲੇ ਸੀ।
ਹੂੰ
ਸਭ ਤੋਂ ਪਹਿਲਾਂ ਤਾਂ ਪਹਿਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਾਹਿਬਾਨਾਂ ਦੀ ਬੈਠਕ ਤੋਂ ਬਾਅਦ ਹੋਈ, ਜਦੋਂ ਉੱਥੋਂ ਦੇ ਫੈਸਲੇ ਨੂੰ ਬਦਲਿਆ, ਜਦੋਂ ਉੱਥੋਂ ਤਨਖਾਹੀਆ ਕਰਾਰ ਦਿੱਤੇ ਗਏ ਬੰਦੇ ਨੂੰ ਤਨਖਾਹ ਲਾ ਕੇ ਇਹਨਾਂ ਨੇ ਮੁਕਤ ਕਰਤਾ ਹੈ, ਰਣਜੀਤ ਸਿੰਘ ਜਥੇਦਾਰ ਰਣਜੀਤ ਸਿੰਘ ਗੌਰ ਜਿਹੜੇ ਸਾਬਕਾ ਜਥੇਦਾਰ ਰਹੇ ਨੇ ਉੱਥੇ।
ਬਿਲਕੁਲ ਜੀ। ਹੂੰ ਜੀ। ਹੂੰ
ਸੋ ਉਸ ਤੋਂ ਬਾਅਦ ਉਹਨਾਂ ਨੇ ਵੀ ਦੋਵੇਂ ਤਖਤਾਂ ਦੇ ਸਾਡੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਤੇ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਧਨੌਲਾ ਨੂੰ ਤੇ ਜਥੇਦਾਰ ਗੜਗੱਜ ਹੋਰਾਂ ਨੂੰ, ਦੋਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਕਿ ਵੀ ਤੁਸੀਂ ਸਾਡਾ ਫੈਸਲਾ ਬਦਲਿਆ, ਅਸੀਂ ਤੁਹਾਨੂੰ ਤਨਖਾਹੀਆ ਕਰਾਰ ਦਿੰਦੇ ਹਾਂ।
ਹੂੰ ਬਿਲਕੁਲ ਜੀ। ਹੂੰ
ਤੇ ਸੁਖਬੀਰ ਬਾਦਲ ਨੂੰ ਤਲਬ ਕਰ ਲਿਆ। ਇੱਧਰੋਂ ਪੰਜ ਪਿਆਰਿਆਂ ਨੇ ਬੈਠਕ ਕਰਕੇ ਕਿਹਾ ਕਿ ਵੀ ਅਸੀਂ ਤੁਹਾਡਾ ਫੈਸਲਾ ਸਾਨੂੰ ਮਨਜ਼ੂਰ ਨਹੀਂਗਾ, ਤੁਹਾਡੇ ਫੈਸਲੇ ਇੱਥੇ ਲਾਗੂ ਨਹੀਂ ਹੁੰਦੇ।
ਜੀ। ਹੂੰ
ਤੇ ਉਧਰ ਫਿਰ ਉੱਥੇ ਮੀਟਿੰਗ ਹੋਈ, ਉਹਨਾਂ ਨੇ ਇਹਨਾਂ ਦੇ ਪੰਜ ਪਿਆਰਿਆਂ ਦੀ ਉਸ ਨੂੰ ਰੱਦ ਕਰਤਾ।
ਜੀ।
ਤੇ ਇਧਰੋਂ ਫਿਰ ਕੋਸ਼ਿਸ਼ਾਂ ਸ਼ੁਰੂ ਹੋਈਆਂ, ਧਾਮੀ ਸਾਹਿਬ ਨੇ ਟੀਮ ਭੇਜੀ, ਕਮੇਟੀ ਗਈ, ਬੰਦੇ ਗਏ, ਮਨਾਉਣ ਦੀ ਕੋਸ਼ਿਸ਼, ਸਮਝਾਉਣ ਦੀ ਕੋਸ਼ਿਸ਼।
ਹੂੰ।
ਫਿਰ ਉਧਰੋਂ ਫੈਸਲਾ ਆ ਗਿਆ ਵੀ ਕਿ ਅਸੀਂ ਸੁਖਬੀਰ ਬਾਦਲ ਨੂੰ ਤਰੀਕ ਵਧਾਉਂਦੇ ਹਾਂ, ਦੁਬਾਰਾ ਇੰਨੀ ਤਰੀਕ ਨੂੰ ਪੇਸ਼ ਹੋਵੇ।
ਹੂੰ।
ਹੈਂ, ਇਧਰੋਂ ਉਧਰ ਦੇ ਹੁਕਮ ਰੱਦ ਕਰਨ ਦਾ ਫੈਸਲਾ ਆ ਗਿਆ, ਉਧਰੋਂ ਫਿਰ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਦਾ ਆ ਗਿਆ, ਇਹਨਾਂ ਨੇ ਉਹਨਾਂ ਦੀ ਕਮੇਟੀ ਨੂੰ ਤਨਖਾਹੀਆ ਕਰਾਰ ਦਿੱਤਾ।
ਹੂੰ।
ਸੋ ਲਗਾਤਾਰ ਇੱਕ ਦਿਨ 'ਚ ਦੋ ਦੋ ਤਿੰਨ ਤਿੰਨ ਬੈਠਕਾਂ ਹੋ ਗਈ, ਇਕੱਠੇ ਫੈਸਲੇ ਅਜਿਹੇ ਹੋਏ।
ਹੂੰ।
ਪਰ ਇਸ ਸਭ ਦੇ ਦਰਮਿਆਨ sgpc ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਲਗਾਤਾਰ ਇਹ ਕੋਸ਼ਿਸ਼ ਸੀ ਕਿ ਕਿਸੇ ਤਰ੍ਹਾਂ ਇਹ ਮਸਲਾ ਨੇੜੇ ਲੱਗੇ, ਔਰ ਆਖਰ ਉਹ ਕਾਮਯਾਬ ਹੋਏ।
ਬਿਲਕੁਲ ਜੀ। ਹੂੰ। ਹੂੰ।
ਅੱਜ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਐਲਾਨ ਕੀਤਾ ਕਿ ਜੀ ਮਸਲਾ ਨਿਬੜ ਗਿਆ, ਤਖਤਾਂ ਦਾ ਟਕਰਾਅ ਅਸੀਂ ਕੌਮ ਹਿੱਤ ਧਿਆਨ 'ਚ ਰੱਖਦੇ ਹਾਂ, ਮਤਲਬ ਕਿ ਅਸੀਂ ਇਸ ਨੂੰ ਨਿਬੇੜ ਲਿਆ।
ਜੀ। ਹੂੰ।
ਵੀ ਜੇ ਕੌਮ ਹਿੱਤ ਦਾ ਧਿਆਨ ਸੀ ਤਾਂ ਟਕਰਾਅ ਹੋਇਆ ਕਿਉਂ?
ਬਿਲਕੁਲ ਜੀ।
ਜੇ ਕੌਮ ਹਿੱਤ ਦਾ ਧਿਆਨ ਹੁੰਦਾ ਤਾਂ ਅਸੀਂ ਇਸ ਨੂੰ ਇਸ ਤਰੀਕੇ ਨਾਲ ਜਨਤਕ ਪਲੇਟਫਾਰਮ ਤੇ ਲਿਆ ਕੇ ਹੈ ਨਾ ਹੁਕਮਨਾਮਾ ਹੁਕਮਨਾਮਾ ਨਾ ਖੇਡਦੇ। ਸੋ ਅਸੀਂ ਉਸ ਸਮੇਂ ਧਿਆਨ ਰੱਖ, ਪਰ ਫਿਰ ਵੀ ਸਿਆਣਪ ਹੈ ਕਿ ਹੁਣ ਆ ਕੇ ਇੱਥੇ ਮਾਮਲਾ ਨਿਬੇੜ ਲਿਆ।
ਹੂੰ। ਜੀ।
ਤੇ ਜਥੇਦਾਰ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਖਿਮਾ ਜਾਚਨਾ ਵੀ ਭੇਜ ਦਿੱਤੀ ਹੈ, ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਅਕਾਲ ਤਖਤ ਸਾਡੇ ਲਈ ਸਰਵਉੱਤਮ ਹੈ।
ਹੂੰ।
ਤੇ ਪਰ sgpc ਨੇ ਪੰਜ ਅਗਸਤ ਨੂੰ ਇਜਲਾਸ ਬੁਲਾ ਲਿਆ ਕਿ ਜਿਹਦੇ ਵਿੱਚ ਤਖਤਾਂ ਦੀ ਮਰਿਆਦਾ ਆਪਣੀ ਆਪਣੀ ਹੱਦਬੰਦੀ ਤੈਅ ਹੋਊਗੀ, ਉਹਦੇ ਤੇ ਚਰਚਾ ਹੋਣੀ ਹੈ।
ਹੂੰ। ਜੀ। ਹੂੰ। ਜੀ।
ਇਹਦਾ ਮਤਲਬ ਕੋਈ ਇਹੋ ਜਿਹਾ ਸਮਝੌਤਾ ਵੀ ਹੋਇਆ ਕਿ ਅੱਗੇ ਤੋਂ ਇੱਕ ਦੂਜੇ ਦੇ ਕੰਮ 'ਚ ਦਖਲ ਨਹੀਂ ਦਿੱਤੀ ਜਾਊਗੀ, ਇਹਦੇ ਉੱਤੇ ਵੀ ਕੁਝ ਫੈਸਲਾ ਹੋ ਜਾਊਗਾ।
ਹੂੰ।
ਨਾਲ ਹੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਹਿਤਾ ਕਿ ਮੈਂ ਰਣਜੀਤ ਸਿੰਘ ਗੌਹਰ ਹੋਰਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਮੀਡੀਆ 'ਚ ਕੋਈ ਬਿਆਨਬਾਜ਼ੀ ਨਾ ਕਰਨ, ਤੇ ਅਸੀਂ ਉਸ ਕਮੇਟੀ ਨੂੰ, ਪਟਨਾ ਸਾਹਿਬ ਦੀ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਨਾ ਜੋ ਲੈਣ ਦੇਣ ਰਹਿੰਦਾ, ਹਿਸਾਬ ਕਿਤਾਬ ਰਹਿੰਦਾ, ਉਹ ਕਰ ਦਿੱਤਾ ਜਾਵੇ।
ਜੀ। ਹੂੰ।
ਇਹਦਾ ਮਤਲਬ ਨਾ ਤਾਂ ਉਹਨਾਂ ਨੂੰ ਕੋਈ ਅਹੁਦਾ ਮਿਲਣ ਲੱਗਿਆ, ਨਾ ਉਹਨਾਂ ਦੀ ਕੋਈ ਉੱਥੇ ਬਹਾਲੀ ਹੋਣ ਲੱਗੀ ਆ।
ਬਿਲਕੁਲ ਜੀ। ਹੂੰ।
ਸਿਰਫ ਪੈਸੇ ਲੈਣ ਦੇਣ ਤਾਂ ਜਦੋਂ ਊਂ ਫੋਨ ਕਰ ਦਿੰਦੇ ਜਥੇਦਾਰ ਗੜਗੱਜ ਸਾਹਿਬ ਤਾਂ ਵੀ ਪੈਸੇ ਮਿਲ ਜਾਂਦੇ ਉਹਨਾਂ ਨੂੰ ਉੱਥੇ। ਇਹਨਾਂ ਦੇ ਕਹੇ ਤੇ ਵੈਸੇ ਹੀ ਦੇ ਦਿੰਦੇ ਹੋ ਕਿ ਬਾਈ ਇਹਨਾਂ ਦੀ ਭੇਟਾ ਭੂਟਾ ਥੈਲੀ ਥੁੱਲੀ ਦੇ ਦਿਓ ਜੋ ਰਹਿੰਦੀ ਆ।
ਹੂੰ।
ਸੋ ਇਸ ਲਈ ਇਹ ਜੇ ਇਹੀ ਮਸਲਾ ਸੀ ਫਿਰ ਇਸ ਨੂੰ ਤਖਤਾਂ ਦੇ ਟਕਰਾਅ ਤੱਕ ਕਿਉਂ ਲੈ ਗਏ?
ਹੂੰ। ਜੀ।
ਕੀ ਸਿਰਫ ਇਸ ਲਈ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ giani raghbir singh ਦੇ ਮਾਮਲੇ 'ਚ ਹੈ ਨਾ ਬਾਦਲਾਂ ਦੇ ਪਲੜੇ 'ਚ ਤੁਲ ਗਿਆ ਸੀਗਾ ਗੌਹਰ, ਇਸ ਲਈ ਇਹ ਸਾਰਾ ਕੁਝ ਹੋਇਆ, ਉਹਨਾਂ ਦੇ ਹੱਕ 'ਚ ਬੋਲਦਾ ਰਿਹਾ, ਇਹਨਾਂ ਨੂੰ ਨਿਸ਼ਾਨੇ ਤੇ ਇਸ ਲਈ।
ਹੂੰ। ਹੂੰ। ਜੀ।
ਸੋ ਇਸ ਲਈ ਇਹ ਸ਼ੁਭ ਨਹੀਂ ਸੀਗਾ, ਇਹ ਠੀਕ ਨਹੀਂ ਸੀ ਜੋ ਵਾਪਰ ਰਿਹਾ ਸੀ, ਪਰ ਮੰਨਿਆ ਜਾ ਰਿਹਾ ਕਿ ਧਾਮੀ ਹੋਰਾਂ ਨੇ ਕੁਝ ਸਿਆਣਪ ਤੇ ਸਿਆਣੇ ਬੰਦਿਆਂ ਨੂੰ ਵਿੱਚ ਪਾ ਕੇ ਇਹ ਮਾਮਲਾ ਨਜਿੱਠਿਆ ਤੇ ਅੱਜ ਜਥੇਦਾਰ ਗੜਗੱਜ ਹੋਰਾਂ ਤੋਂ ਐਲਾਨ ਕਰਾਇਆ ਕਿ ਤੁਸੀਂ ਤਖਤ ਦੇ ਕਾਰਜਕਾਰੀ ਫਿਰ ਵੀ ਜਥੇਦਾਰ ਹੋ, ਤੁਹਾਡੇ ਵੱਲੋਂ ਹੋਵੇ।
ਹੂੰ। ਹੂੰ। ਹੂੰ।
ਚਲੋ ਜੇ ਇਸ ਸਥਿਤੀ 'ਚ ਵੀ ਨਿਬੜਿਆ ਤਾਂ ਇਹਦਾ ਸਵਾਗਤ ਕਰਨਾ ਬਣਦਾ।
ਜੀ, ਤਾਂ ਸਰ ਇਹਨਾਂ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।